ਜਿੰਨਾ ਤੱਕ ਮੇਰੀ ਆਵਾਜ਼ ਪਹੁੰਚਦੀ ਉਹ ਜ਼ਰੂਰ ਆਉਣਗੇ ਜਿਹੜਾ ਮਸਲਾ ਬਾਬਾ ਬਜਿੰਦਰ ਸਿੰਘ ਜਿਹੜਾ ਸਾਧ ਚਰਨ ਘਟ ਵਾਲਾ ਸੀਗਾ 8-9 ਦਿਨ ਪਹਿਲਾਂ ਜਿਹੜੀ ਗੱਲਬਾਤ ਹੋਈ ਸੀ ਉਸ ਤੋਂ ਬਾਅਦ ਅਸੀਂ 8-10 ਦਿਨ ਪੁੱਛ ਗਿੱਚ ਤੇ ਸੀਗੇ ਕਦੇ ਕੁਝ ਪਤਾ ਕਰਨਾ ਸੀ ਕਦੇ ਕੁਝ ਪਤਾ ਕਰਨਾ ਸੀ ਤੇ ਸਾਡੇ ਹੱਥ ਬਹੁਤ ਕੁਝ ਲੱਗਾ ਜਿਹਦੇ ਕਰਕੇ ਅਸੀਂ ਚੁੱਪ ਸੀ ਪਰ ਅਸੀਂ ਕੱਲ ਐਸਐਸਪੀ ਦਫ਼ਤਰ ਐਸਐਸਪੀ ਸਾਹਿਬ ਜਗਰਾਉਂ ਨੂੰ ਮਿਲੇ ਆ ਉਹ ਉਹਨਾਂ ਨੂੰ ਅਸੀਂ ਦੱਸਿਆ ਵੀ ਐਸਐਸਪੀ ਸਾਹਿਬ ਆ ਚੱਕੋ ਵੀਡੀਓ ਆ ਜਿਹੜੀ ਲੜਕੀ ਆ ਇਹ ਰੋਜ਼ ਆ ਤੁਹਾਨੂੰ ਵੀ ਸੰਗਤ ਨੂੰ ਮੈਂ ਵੀਡੀਓ ਦਿਖਾ ਦਿੰਨਾ ਵਾ ਤੇ ਤੁਸੀਂ ਸੰਗਤ ਨੇ ਜਿਹੜੀ ਇਹ ਹੈਗੀ ਆ ਵੀਡੀਓ ਦੇਖ ਲਿਓ ਹੁਣ ਵੀ ਇਹ ਤੁਹਾਨੂੰ ਵੀਡੀਓ ਸਾਡੇ ਕੋਲੇ 5-6 ਵੀਡੀਓ ਆ ਪਰ ਉਹਦੇ ਚ ਅਸੀਂ ਤੁਹਾਨੂੰ ਦੋ ਵੀਡੀਓ ਦਿਖਾਵਾਂਗੇ ਆ ਸਾਰੀ ਵੀਡੀਓ ਚਲਾਈ ਆ ਤੁਸੀਂ ਦੇਖ ਲਓ ਇਹ ਆ ਗਈ ਕੁੰਡੀ ਲਾਤੀ ਉਹਨੇ ਆ ਉੱਪਰ ਤਰੀਕ ਦਿੰਦੀ ਆ 27 ਤਰੀਕ 8ਵੇਂ ਮਹੀਨੇ ਦੀ 2024 2 ਵਜੇ 21 ਮਿੰਟ ਤੇ ਉਹ ਅੰਦਰ ਬਾਬੇ ਕੋਲੇ ਜਾਂਦੀ ਆ ਨਾਲ ਉਹਦਾ ਜਵਾਕ ਸ਼ਾਇਦ ਉਹਦਾ ਵਾਜਾ ਕੀ ਦਾ ਆਪਾਂ ਨੂੰ ਨਹੀਂ ਪਤਾ ਇਸ ਗੱਲ ਦਾ ਤੇ 2:22 ਮਿੰਟ ਤੇ ਜਿਹੜਾ ਜਵਾਕ ਉਹਨੂੰ ਬਾਹਰ ਫੋਨ ਦੇ ਕੇ ਘੱਲ ਦਿੰਦੇ ਵੇਖ ਕੁੰਡੀ ਲੱਗੀ ਆ ਤੇ ਇੱਥੇ ਬਹਿ ਕੇ ਜਿਹੜਾ ਫੋਨ ਚਲਾਦਾ ਉਹਨੂੰ ਲਾਲਚ ਦੇ ਦਿੰਦੀ ਆ ਉਹ ਕੁੜੀ ਤੇ ਬਾਬਾ ਜਵਾਕ ਬਹਿ ਜਾਂਦਾ ਉੱਥੇ 2:22 ਮਿੰਟ ਤੇ ਅੰਦਰ ਗਏ ਆ ਕੁੰਡੀ ਲਾ ਲਈ ਉਹਨਾਂ ਨੇ ਅੰਦਰ ਮਹਾਰਾਜ ਦੀਆਂ ਪੋਥੀਆਂ ਦੇ ਸਰੂਪ ਪਾਏ ਸੀ ਅਸੀਂ ਆਪ ਦੇਖੇ 4:09 ਮਿੰਟ ਤੇ 55 ਸਕਿੰਟ ਹੋ ਗਏ ਆ ਹੁਣ ਬਾਬਾ ਬਾਹਰ ਆ ਗਿਆ ਕਿਹੜਾ ਬਾਬਾ ਜਿਹੜਾ ਬਿਨਾ ਕੱਪੜਿਆਂ ਤੋਂ ਮਿਲਦਾ ਇਦਾਂ ਆ ਹੁਣ ਕੁੜੀ ਵੀ ਨੰਗੇ ਸਿਰ ਬਾਹਰ ਤੁਰੇ ਜਾਂਦੀ ਆ ਕਿਹੜਾ ਸਾਹ ਦਾ ਵੀ ਜਿਹੜਾ ਕੁੰਡੀ ਲਾ ਕੇ ਸਪੈਸ਼ ਲੰਦਰ ਮਿਲਦਾ ਉਹ ਹੁਣ ਦੇਖ ਲਓ ਇੱਕ ਦੂਜੇ ਨਾਲ ਹੱਸੀ ਜਾਂਦੇ ਆ ਤੁਸੀਂ ਆਪ ਹੀ ਹਿਸਾਬ ਕਤਾਓ ਲਾ ਲੋ ਇੱਥੇ ਇਹਨਾਂ ਦੀ ਸਹਿਮਤੀ ਆ ਆਹ ਦੇਖ ਲਓ ਬਾਬੇ ਦੀ ਕਰਤੂਤ ਨੇ ਕੀ ਕੀਤਾ ਠੀਕ ਆ ਆ ਇੱਕ ਦੂਜੇ ਨੂੰ ਹੁਣ ਇਹ ਵਰਤੀ ਖਵਾਈ ਜਾਂਦੇ ਆ ਹੁਣ ਗੱਲ ਇਹ ਆ ਵੀ ਇਹ ਜਿਹੜੀ ਵੀਡੀਓ ਆ ਇਹ ਜਿਹੜੀ ਕੁੜੀ ਨੇ ਬਲਾਤਕਾਰ ਦਾ ਪਰਚਾ ਕਰਾਇਆ ਉਹਦੀ ਨਹੀਂ ਹੈ ਇਹ ਡੇਰੇ ਦੇ ਵਿੱਚ ਜਿਹੜਾ ਕੋਈ ਬੰਦਾ ਸੇਵਾ ਕਰਦਾ ਉਹਦੀ ਸਾਕੀ ਭੈਣ ਆ ਆ ਵੇਖ ਲਓ ਤਰੀਕ ਫੇਰ ਦਿਖਾਤੀ 28 ਆ 27 8 ਆ ਦੇਖੀ ਚਲੋ ਇਹ ਨਾ ਸਮਝੋ ਜਿਹਨੇ ਐਫ ਆਈ ਆਰ ਕਰਾਈ ਆ ਬਲਾਸ ਕਰਦੀ ਉਹ ਆ ਆ ਦੇਖ ਲਓ ਕਰਤੂਤ ਬਾਬੇ ਦੀ ਇਹ ਜਨਾਨੀ ਹੋਰ ਆ ਇਹ ਹੋਰ ਹੋਰ ਆ ਇਹ ਤੇ ਇਹ ਲਗਾਤਾਰ ਰੋਜ਼ ਆਉਂਦੀ ਐ ਸਾਡੇ ਕੋਲ ਇਹਨਾਂ ਦੀਆਂ ਪੰਜ ਵੀਡੀਓ ਅਸੀਂ ਤੁਹਾਨੂੰ ਉਹ ਵੀਡੀਓ ਦਿਖਾ ਰਹੇ ਆ ਜਿਹੜੀਆਂ ਵੀਡੀਓ ਦਿਖਾ ਸਕਦੇ ਆ ਤੇ ਦੂਜੀਆਂ ਦਿਖਾ ਨਹੀਂ ਸਕਦੇ ਇੰਨੀਆਂ ਮਾੜੀਆਂ ਵੀਡੀਓ ਹੈਗੀਆਂ ਤੁਸੀਂ ਸਮਝ ਸਕਦੇ ਹੋ ਸਾਰੇ ਹੁਣ ਆ ਦੂਜੀ ਵੀਡੀਓ ਵੀ ਇੱਕ ਹੋਰ ਤੁਹਾਨੂੰ ਦਿਖਾ ਦਈਏ ਫੇਰ ਆਪਾਂ ਗੱਲਬਾਤ ਰੱਖਦੇ ਆ ਉਹ 28 ਤਰੀਕ ਨੂੰ ਆਈ ਸੀ ਆ ਫੇਰ ਆ ਗਈ ਹੁਣ ਅੱਜ ਇਹਦੇ ਚਿੱਟਾ ਸੂਟ ਪਾਇਆ ਹੋਇਆ ਭੇੜਤਾ ਬਾਹਰ ਲਾ ਦਿੱਤੀ ਗੁੰਡੀ ਉਹਨੇ ਫੇਰ ਠੀਕ ਆ ਹੁਣ ਫੇਰ ਆਵੇ ਚੱਲੀ ਬਾਬੇ ਆ ਬਾਬੇ ਵਾਲੇ ਕਮਰੇ ਚ ਇਹ ਹੈਗੀ 28 8 11:45 ਦੇ ਬਾਬੇ ਦੇ ਕਮਰੇ ਚ ਚਲੀ ਗਈ ਹੈ ਉਹ ਕੁੜੀ 12:36 ਮਿੰਟ ਦੇ ਬਾਬੇ ਦੇ ਕਮਰੇ ਚੋਂ ਨਿਕਲਿਆ ਹੀ ਆ ਉਹ ਕੁੜੀ ਤੇ ਆ ਹੁਣ ਬਾਬਾ ਵੀ ਮਗਰ ਹੀ ਆ ਗਿਆ ਬਾਬੇ ਦੇ ਕੱਪੜੇ ਵੀ ਨਹੀਂ ਪਾਏ ਹੋਏ ਇਹ ਉਹ ਵੀਡੀਓ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਸਕਦੇ ਆ ਤੁਸੀਂ ਆਪ ਹੀ ਵੇਖ ਲਓ ਇਦੂ ਅੱਗੇ ਕੀ ਹੋਊਗਾ ਇਹ ਪੋਰੇ ਦੇ ਵਿੱਚ ਆ ਗੁਰਦਾਰਾ ਸਾਹਿਬ ਦੇ ਵਿੱਚ ਆ ਅੰਦਰ ਮਹਾਰਾਜ ਦੀਆਂ ਪੂਥੀਆਂ ਪਈਆਂ ਜਿੱਥੇ ਜਿਹੜੇ ਕਮਰੇ ਚ ਇਹ ਜਿਹੜਾ ਕੋਕਰ ਤੂਤਾ ਕਰਦੇ ਆ ਦੂਜੀ ਗੱਲ ਜਦੋਂ ਅਸੀਂ ਰੇਪ ਦੇ ਪਰਚੇ ਦੇ ਵਿੱਚ ਪੁਲਿਸ ਨੂੰ ਦੱਸਿਆ ਸੀ ਵੀ ਬਾਬਾ ਐਂ ਕਰਦਾ ਪਤਾ ਨਹੀਂ ਅਗਲੇ ਦਿਨ ਪੁਲਿਸ ਨੂੰ ਕੀ ਹੁੰਦਾ ਤੇ ਪੁਲਿਸ ਸਾਨੂੰ ਕਹਿੰਦੀ ਆ ਤੁਸੀਂ ਬਾਬੇ ਦੀ ਚੈਨੀ ਲਾ ਲਈ ਤੁਸੀਂ ਬਾਬੇ ਦਾ ਖੰਡਾ ਲਾ ਲਿਆ ਬਾਬੇ ਦੀਆਂ ਸੋਨੇ ਦੀਆਂ ਛਾਪਾਂ ਚੱਕ ਕੇ ਲੈ ਗਏ ਉੱਥੋਂ ਪੈਸੇ ਲੈ ਕੇ 10-15 ਲੱਖ ਰੁਪਇਆ ਚੱਕ ਕੇ ਸੰਗਤ ਜੀ ਮੈਂ ਸਪਸ਼ਟੀਕਰਨ ਬਹੁਤਾ ਨਹੀਂ ਦੇਣਾ ਆਹ ਦੇਖ ਲਓ ਆਹ ਲੈਟਰ ਲੱਗਾ ਵਾ ਉੱਤੇ ਇਹ ਲੈਟਰ ਸਾਨੂੰ ਸਿੰਘਾਂ ਨੇ ਉੱਥੋਂ ਹੀ ਡੇਰੇ ਚ ਹੀ ਭੇਜਿਆ ਸੀ ਉਹ ਕਹਿੰਦੇ ਵੀ ਇਹ ਲੈਟਰ 10-12 2023 ਨੂੰ ਬਾਬਾ ਨੇ ਉਹ ਸਾਮਾਨ ਪਿਆ ਥੱਲੇ ਬਾਬੇ ਦੀ ਉੱਪਰ ਫੋਟੋ ਆ ਤੇ ਕਿਸੇ ਫਾਈਨਲਸ ਵਾਲੀ ਕੰਪਨੀ ਤੋਂ ਇਹਨੇ ਆ ਸੋਨਾ ਰੱਖ ਕੇ 7 ਲੱਖ 40 ਹਜ਼ਾਰ ਰੁਪਿਆ ਲਿਆ ਸੀ ਜਿਹੜੇ ਬੰਦੇ ਨੇ 7 ਲੱਖ 40 ਹਜ਼ਾਰ ਰੁਪਿਆ ਸੋਨਾ ਰੱਖ ਕੇ ਲਿਆ ਸੋਨਾ ਜੇ ਅੰਦਰ ਆ ਤੇ ਫਿਰ ਅਸੀਂ ਕਿਹੜਾ ਲਾ ਲਿਆ ਤੇ ਜਿਹੜਾ 7 ਲੱਖ 40 ਹਜ਼ਾਰ ਦਾ ਲੋਨ ਲਈ ਜਾਂਦਾ ਆ ਦਾ ਸਾਰਾ ਸਮਾਨ ਰੱਖ ਕੇ ਤੇ ਉਹਦੇ ਕੋਲੇ 15 ਲੱਖ ਰੁਪਿਆ ਕਿੱਥੋਂ ਆਇਆ ਇਹ ਸਰਾ ਸਰ ਗਲਤ ਆ ਉਹ ਭਾਵੇਂ ਸੋਨੇ ਦੀ ਲੰਕਾ 'ਚ ਰਹਿੰਦਾ ਹੁੰਦਾ ਸਾਡ ਅਸੀਂ ਤਾਂ ਵੀ ਸੋਨੇ ਦੀ ਉੱਤੇ ਚੁੰਡੀ ਨਹੀਂ ਭਰਨੀ ਸੀ ਅਸੀਂ ਆਪਦੀ ਸੱਚੀ ਨਜ਼ਮ ਦੀ ਲੜਾਈ ਲੜ ਰਹੇ ਹਾਂ ਪਰ ਦੂਜੀ ਗੱਲ ਹੁਣ ਜਿਹੜੀ ਗੱਲਬਾਤ ਆਉਂਦੀ ਆ ਜਿਹੜੀਆਂ ਦੋ ਵੀਡੀਓ ਤੁਹਾਨੂੰ ਦਿਖਾਈਆਂ ਕੁੜੀ ਦੇ ਨਾਲ ਤੇ ਬਾਬੇ ਦੇ ਨਾਲ ਇਹ ਉੱਥੇ ਕੋਈ ਸੇਵਾ ਕਰਦਾ ਬੰਦਾ ਉਹਦੀ ਸਾਕੀ ਭੈਣ ਨਾਲ ਜਗਰਾਉਂਦੀ ਅਸੀਂ ਉਹਨਾਂ ਨੂੰ ਸੁਨੇਹੇ ਭੇਜੇ ਵੀ ਪਾਈ ਆ ਇਹਦਾ ਜਵਾਬ ਚਾਹੀਦਾ ਗੁਰਦਾਰਾ ਸਾਹਿਬ ਦੇ ਵਿੱਚ ਤੁਸੀਂ ਆਹਾਂ ਹਰਕਤਾਂ ਕਰਦੇ ਆ ਪਰ ਉਹਨਾਂ ਨੇ ਕਿਹਾ ਵੀ ਪਾਈ ਅਸੀਂ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ ਇਸ ਕਰਕੇ ਸੰਗਤ ਦੇ ਸਾਹਮਣੇ ਅਸੀਂ ਪਬਲਿਕ ਕਰ ਲੱਗੇ ਆ ਪੁਲਿਸ ਨੂੰ ਵੀ ਇਹ ਦਿਖਾਈਆਂ ਉਹ ਕਹਿੰਦੇ ਕੁੜੀ ਤੋਂ ਬਿਆਨ ਦਵਾ ਦਿਓ ਵੀ ਮੇਰੇ ਨਾਲ ਧੱਕਾ ਹੋਇਆ ਹਣ ਕੁੜੀ ਤਾਂ ਉਹਨਾਂ ਦੀ ਸਮਰਥਕ ਆ ਸਹਿਮਤੀ ਨਾਲ ਜਾਂਦੀ ਸੀ ਆਪਾਂ ਜਿਹੜਾ ਕੱਲ ਨੂੰ 11 ਸਤੰਬਰ ਨੂੰ ਦਿਨ ਬੁੱਧਵਾਰ ਨੂੰ ਕੱਠ ਰੱਖਿਆ ਉਹਦੇ ਵਿੱਚ ਇਹੀ ਕਹਿਣਾ ਪੁਲਿਸ ਨੂੰ ਕੁੜੀ ਵੈਰੀਫਾਈ ਆ ਉਹਨੂੰ ਚੱਕੋ ਉਹਦੇ ਬਿਆਨ ਲਓ ਜੇ ਕੁੜੀ ਨੂੰ ਬਲੈਕਮੇਲ ਕਰਕੇ ਬਾਬਾ ਰੋਏ ਸਾਦਾ ਸੀ ਤੇ ਬਾਬੇ ਦੇ ਇੱਕ ਰੇਪ ਦਾ ਪਰਚਾ ਹੋਰ ਹੁੰਦਾ ਤੇ ਉਹ ਕਰੋ ਜੇ ਕੁੜੀ ਸਹਿਮਤੀ ਨਾ ਸੀ ਤੇ ਕੁੜੀ ਦਾ ਮੈਡੀਕਲ ਕਰਾਓ ਤੇ ਆਹ ਜਿਹੜੀਆਂ ਇਹਨਾਂ ਨੇ ਘਟਿਆ ਕਰਤੂਤਾ ਮਹਾਰਾਜ ਦੀ ਹਜ਼ੂਰੀ 'ਚ ਕੀਤਾ ਵਾ ਇੱਕ ਦੂਜੇ ਨੂੰ ਇਹਨਾਂ ਨੇ ਚੁੰਮਿਆ ਵਾ ਤੇ ਉਸ ਸਬੰਧ 'ਚ ਇਹਨਾਂ ਤੇ 295 ਏ ਲੱਗਦੀ ਆ ਦੋਵਾਂ ਤੇ ਬਾਬੇ ਤੇ ਵੀ ਤੇ ਕੁੜੀ ਤੇ ਵੀ ਬਾਬੇ ਤੇ 295 ਦਾ ਪਰਚਾ ਇੱਕ ਹੋਰ ਦਰਜ ਕਰੋ ਤੇ ਕੁੜੀ ਤੇ ਵੀ ਪਰਚਾ ਦਰਜ ਕਰੋ ਜਿਹੜੀ ਸਹਿਮਤੀ ਨਾਲ ਉੱਥੇ ਆ ਜਿਹੜੀਆਂ ਕਰਤੂਤਾ ਕਰਦੇ ਰਹੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਸ ਤੋਂ ਬਾਅਦ ਇੱਕ ਜਿਹੜੀ ਹੋਰ ਗੱਲਬਾਤ ਹੈ ਇੱਕ ਕੁੜੀ ਹੋਰ ਆ ਉਹਦੀ ਉਮਰ ਇਹਨਾਂ ਦੋਵਾਂ ਨਾਲੋਂ ਛੋਟੀ ਆ ਉਹ ਪੰਜਾਬ 'ਚ ਹੀ ਆ ਤੇ ਸਾਈਡ ਤੇ ਆ ਉਹਦੇ ਉਹਦੀ ਕੁੜੀ ਦੀ ਸਾਡੇ ਕੋਲੇ ਆਡੀਓ ਤੇ ਵੀਡੀਓ ਤੇ ਚੈਟ ਹੱਥ ਲੱਗੀ ਅਸੀਂ ਕੁੜੀ ਦੇ ਪਰਿਵਾਰ ਨੂੰ ਮਿਲੇ ਸ਼ਰਮਨਾ ਡੁੱਬ ਕੇ ਮਰਨ ਜਾਣਾ ਚਾਹੀਦਾ ਕੁੜੀ ਦੇ ਸਕੇ ਭਰਾ ਨੂੰ ਅਸੀਂ ਦਿਖਾਈ ਉਹ ਆਡੀਓ ਸੁਣਾਈ ਉਹਦੇ ਵਿੱਚ ਕੁੜੀ ਕਹਿ ਰਹੀ ਆ ਵੀ ਵੀਰੇ ਮੈਨੂੰ ਇਹ ਨੇ ਤੇ ਇੱਕ ਬਾਬਾ ਉਹਦਾ ਮੈਂ ਨਾਂ ਨਹੀਂ ਲੈਣਾ ਹਜੇ ਉਹਦੇ ਤੇ ਕਾਰਵਾਈ ਪਾਉਣੀਆਂ ਉਸ ਸਾਧ ਨੇ ਦੋ ਵਾਰੀ ਪ੍ਰੈਗਨੈਂਟ ਕਰਤਾ ਸੀ ਤੇ ਪਰ ਪਰਿਵਾਰ ਦੇ ਮਾਪਿਓ ਤੇ ਸਕੇ ਭਰਾ ਦੇ ਮੂੰਹ ਚੋਂ ਹਜੇ ਤੱਕ ਸੀ ਨਹੀਂ ਨਿਕਲੀ ਜੇ ਸਾਡਾ ਉਹ ਸਾਥ ਦੇਣ ਤੇ ਅਸੀਂ ਇਹੋ ਜੀ ਕਾਰਵਾਈ ਪਾਵਾਂਗੇ ਬਾਬੇ ਤੇ ਬਾਬਾ ساری ਉਮਰ ਨਹੀਂ ਬਾਹਰ ਆ ਸਕਦਾ ਜੇਲ੍ਹ ਚ ਪਰ ਸ਼ਰਮ ਨਾਲ ਡੱਬ ਕੇ ਮਰ ਜਾਣਾ ਚਾਹੀਦਾ ਲੋਕ ਆਉਂਦਿਆਂ ਸਕੀਆਂ ਭੈਣਾਂ ਦੇ ਆਡੀਓ ਕਲਿੱਪਾਂ ਸੁਣ ਕੇ ਵੀਡੀਓ ਵੇਖ ਕੇ ਐਮ ਐਮ ਐਸ ਵੇਖ ਕੇ ਵੀ ਹਾਂ ਯਾਰ ਵੀ ਮੇਰੀ ਸਾਕੀ ਭੈਣ ਨੂੰ ਦੋ ਵਾਰੀ ਬਾਬੇ ਨੇ ਪੈਰਨਟ ਕਰਤਾ ਸੀਗਾ ਤੇ ਉਹਨੂੰ ਇਹ ਵੀ ਦੱਸਿਆਗਾ ਵੀ ਆਹ ਦੇਖ ਲਾ ਵੀ ਇੱਕ ਦਿਨ ਦੇ ਵਿੱਚ ਇੱਕੋ ਕਮਰੇ ਦੇ ਵਿੱਚ ਦੋ ਬਾਬਿਆਂ ਨੇ ਸਰੀਰਕ ਸੰਬੰਧ ਤੇਰੀ ਭੈਣ ਨਾਲ ਬਣਾਏ ਜਿਹੜਾ ਦੂਜਾ ਸਾਥ ਹੈਗਾ ਉਹ ਮਤ ਕਦੇ ਵੀ ਮੈਂ ਬਚ ਗਿਆ ਤੇ ਉਹਨੂੰ ਮੈਂ ਇੱਕ ਇਸ਼ਾਰਾ ਕਰਦਾ ਵੀ ਬਾਬਾ ਤੇਰੇ ਵਾਇਸ ਮੈਸੇਜ ਸੁਣਿਆ ਕਾਨਫਰੈਂਸ ਕਾਲ ਸੁਣੀਏ ਤੇ ਤੈਨੂੰ ਇਸ਼ਾਰਾ ਕਰਦਾ ਤੇ ਉਹਦੇ ਚ ਕਹਿ ਰਿਹਾ ਵਾਂ ਕੁੜੀ ਤੇ ਕੁੜੀ ਨੂੰ ਪੁੱਛਦਾ ਤੇਰਾ ਨਾਂ ਕੀ ਆ ਕੁੜੀ ਤੈਨੂੰ ਆਦਾ ਨਾਂ ਦੱਸਦੀ ਪਰ ਅਸੀਂ ਨਾਂ ਨਹੀਂ ਹੁਣ ਦੱਸਣਾ ਤੂੰ ਹੱਸ ਕੇ ਕਹਿੰਦਾ ਮੇਰਾ 9990 ਚ ਵਿਆਹ ਹੋਇਆ ਸੀ ਤੇ ਮੇਰੀ ਵਾਈਫ ਦਾ ਨਾਂ ਵੀ ਇਹੀ ਸੀ ਤੇ ਮੈਨੂੰ ਲੱਗਿਆ ਵੀ ਤੂੰ ਕਿਤੇ ਉਹੀ ਆ ਵੀ ਤੂੰ ਤੈਨੂੰ ਆਏ ਸੀ ਵੀ ਤੁਸੀਂ ਗਾਠ ਹੀ ਪਾ ਲਓਗੇ ਉਹਦੇ ਨਾਲ ਯਾਰੀ ਲੱਗ ਜੂਗੀ ਤੇ ਫੇਰ ਉਹ ਤੁਹਾਨੂੰ ਕਹਿੰਦੀ ਵੀਰੇ ਨਹੀਂ ਮੈਂ ਉਹ ਹਾਂ ਤੇ ਤੂੰ ਫੋਨ ਕੱਟ ਜਾਣਾ ਸਾਦਾ ਤੂੰ ਕਹਿੰਦਾ ਮੈਂ ਵੀਰਾ ਨਹੀਂ ਕਿਸੇ ਦਾ ਹੈਗਾ ਤੇ ਨਾਲ ਜਿਹੜਾ ਮੈਨੂੰ ਕੁੜੀ ਵੀਰਾ ਕਹਿੰਦੀ ਉਹਦਣਾ ਗੱਲ ਨਹੀਂ ਕਰਦਾ ਤੇ ਤੈਨੂੰ ਭਰਾ ਮਿਲਣਗੇ ਕੁੜੀਆਂ ਦੇ ਕੋਈ ਚੱਕਰ ਨਹੀਂ ਬਾਕੀ ਬੇਣਤੀ ਆ ਉਸ ਲੰਡੇ ਲੁੱੱਚੇ ਸਾਦੇ ਪਿੱਛੇ 20 25 ਬੰਦੇ ਜਿਹੜੇ ਰੋਹਤ ਥਾਣੇ ਜਾ ਕੇ ਖੜਦੇ ਆ ਤੇ ਸਾਨੂੰ ਇਹ ਦੱਸਦੇ ਆ ਵੀ ਤੁਹਾਡੇ ਪਿੱਛੇ ਕੋਈ ਨਹੀਂ ਤੇ ਅੱਜ 9ਵਾਂ 10ਵਾਂ ਦੇਣਾ ਸਾਨੂੰ ਅਸੀਂ ਘਰੇ ਨਹੀਂ ਰਾਤ ਕੱਟੀ ਦਿਨ ਪੁਰ ਰਾਤ ਇਸ ਇਨਕੁਆਰੀ ਤੇ ਲੱਗੇ ਹੋਏ ਆ ਵੀ ਹੁ ਚੱਲ ਕੀ ਰਿਹਾ ਡੇਰਿਆਂ ਦੇ ਗੁਰਦਰਿਆਂ ਦੇ ਵਿੱਚ ਤੇ ਮੇਰੀ ਸਮੂਹ ਸਿੱਖ ਜਥੇਬੰਦੀਆਂ ਸੰਪਰਦਾਵਾਂ ਸਮੂਹ ਪਹਚਾਇਤਾ ਪਿੰਡਾਂ ਦੀਆਂ ਤੇ ਜਿੰਨੇ ਵੀ ਸਮਾਏ ਸੇਵੀ ਵੀਰ ਨੇ ਮੈਂ ਕਿਸੇ ਨੂੰ ਫੋਨ ਨਹੀਂ ਲਾ ਸਕਦਾ ਮੇਰੇ ਕੋਲੇ ਆਪਦਾ ਫੋਨ ਨਹੀਂ ਹੈਗਾ ਫੋਨ ਮੇਰਾ ਕਿਤੇ ਡੱਗ ਪਿਆ ਸੀ ਮੈਂ ਕਿਸੇ ਦੇ ਫੋਨ 'ਚ ਬਣਾ ਕੇ ਵੀਡੀਓ ਪਾ ਰਿਹਾ ਹਾਂ ਤੇ ਮੇਰੇ ਪੇਜ ਤੇ ਇਹ ਪੋਸਟ ਹੋਊਗੀ ਹੋਰ ਚੈਨਲਾਂ 'ਤੇ ਵੀ ਆਊਗੀ ਕਿਸੇ ਨੂੰ ਮੈਂ ਕਹਿ ਨਹੀਂ ਸਕਦਾ ਪਰਸਨਲ ਤੌਰ ਤੇ ਮੇਰਾ ਮੇਰੇ ਕੋਲੇ ਨੰਬਰ ਨਹੀਂ ਹੈ ਸਾਰਿਆਂ ਨੇ ਆਉਣਾ ਜਗਰਾਉ ਬਾਸ ਸਟੈਂਡ ਕੋਲੇ ਟਰੱਕ ਯੂਨੀਅਨ ਦੀ ਜਿਹੜੀ ਮੰਡੀ ਹੈਗੀ ਆ ਉਹਦੇ ਦੇ ਵਿੱਚ ਆਉਣਾ ਉੱਥੇ ਆਉਣਾ ਉੱਥੋਂ ਆਪਾਂ ਐਸਐਸਪੀ ਦਫ਼ਤਰ ਜਾਵਾਂਗੇ ਹੁਣ ਜਿਹੜੀ ਗੱਲਬਾਤ ਹੈ ਜਿਹੜਾ ਵੀ ਜਥੇਬੰਦੀ ਦਾ ਮੁਖੀ ਜਿਹੜਾ ਵੀ ਸੰਪਰਦਾ ਦਾ ਮੁਖੀ ਜਿਹੜਾ ਵੀ ਸਸਥਾ ਦਾ ਮੁਖੀ ਜਾਂ ਕੋਈ ਵੀ ਪੰਚਾਇਤ ਮੈਂਬਰ ਆ ਜਾਂ ਨੰਬਰਦਾਰ ਆ ਜਾਂ ਸਰਪੰਚ ਆਊਗਾ ਉਹ ਆਪਦੇ ਲੈਟਰ ਪੈਡ ਤੇ ਲੈ ਕੇ ਲਿਆਵੇ ਐਸਐਸਪੀ ਸਾਹਿਬ ਜਗਰਾਉਂ ਵੀ ਜਿਹੜਾ ਮਸਲਾ ਚਰਨ ਘਾਟ ਵਾਲੇ ਡੇਰੇ ਦੇ ਵਿੱਚ ਬਾਬਾ ਬਜਿੰਦਰ ਸਿੰਘ ਦਾ ਤੇ ਅਮਰਤਪਾਲ ਸਿੰਘ ਮਹਿਰੋ ਦੇ ਸਿੰਘਾ ਦਾ ਹੋਇਆ ਵਾ ਤੇ ਅਸੀਂ ਹਮਾਇਤ ਕਰਦੇ ਆ ਅਮਰਤਪਾਲ ਸਿੰਘ ਮਹਿਰੋ ਦੇ ਜੋ ਇਸ ਐਕਸ਼ਨ ਦੀ ਤੇ ਅਸੀਂ ਨਾਲ ਆ ਉਹਨਾਂ ਸਾਰੇ ਸਿੰਘਾ ਦੇ ਤੇ ਅਸੀਂ ਜਿਹੜਾ ਹੈਗਾ ਬਾਬਾ ਚਰਨ ਘਾਟ ਵਾਲਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਚਾਹੁੰਦੇ ਆ ਵੀ ਸਾਡੇ ਕੋਲੇ ਜਿਹੜੀਆਂ ਵੀਡੀਓ ਆਈਆਂ ਇਸ ਵੀਡੀਓ ਦੇ ਆਧਾਰਤ ਤੇ ਸਿੰਘਾ ਦੇ ਜਿਹੜੇ ਹੈਗੇ ਬਿਆਨਾਂ ਦੇ ਆਧਾਰਤ ਤੇ ਬਾਬੇ ਦੇ ਤੇ ਬਾਬੇ ਦੀ ਦੂਜੀ ਪ੍ਰੇਮਿਕਾ ਤੇ ਜਿਹੜਾ ਹੈਗਾ 295 ਏ ਧਾਰਾ ਲਾਈ ਜਾਵੇ ਦੂਜੀ ਜਿਹੜੀ ਬੇਨਤੀ ਇਹ ਆ ਵੀ ਜਿਹੜਾ ਚਰਨ ਘਾਟ ਵਾਲਾ ਸਾਹ ਦਾ ਡੇਰਾ ਵਾ ਉਹ ਪੱਕੇ ਤੌਰ ਤੇ ਪੁਲਿਸ ਨੂੰ ਸੀਲ ਕੀਤਾ ਜਾਵੇ ਤਾਂ ਜੋ ਕਦੇ ਵੀ ਬਾਹਰ ਆ ਕੇ ਉਸ ਤੇ ਨਾ ਬੈਠੇ ਇਹ ਸਾਰਿਆਂ ਨੇ ਆਪਦਾ ਫਰਜ਼ ਸਮਝ ਕੇ ਲੈ ਕੇ ਲਿਆਉਣਾ ਆਪਾਂ ਕੱਲ ਨੂੰ 11 ਤਰੀਕ 9ਵੇਂ ਮਹੀਨੇ ਦੀ ਤੇ ਦਿਨ ਬੁੱਧਵਾਰ ਸਵੇਰੇ 10 ਵਜੇ ਟਰੱਕ ਯੂਨੀਅਨ ਦੀ ਉੱਥੇ ਜਿਹੜੀ ਗਰਾਊਂਡ ਆ ਉਹਦੇ 'ਚ ਮਿਲਾਂਗੇ ਤੇ ਸਾਰੇ ਸਿੱਖਾਂ ਨੇ ਆਉਣਾ ਮੈਂ ਇਕੱਲੇ ਇਕੱਲੇ ਨੂੰ ਨਹੀਂ ਕਹਿ ਸਕਦਾ ਤੇ ਦੇਖਦੇ ਆ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰਤਾ ਨੂੰ ਲੈ ਕੇ ਗੁਰੂ ਜਿਹੜਾ ਗੁਰਦੁਆਰਾ ਸਾਹਿਬ ਦੀ ਪਵਿੱਤਰਤਾ ਨੂੰ ਲੈ ਕੇ ਕਿੰਨੇ ਕ ਸਿੱਖ ਸਾਡੇ ਨਾਲ ਤੁਰਦੇ ਆ ਜੇ ਅੱਜ ਤੁਸੀਂ ਜਿੰਨੇ ਕ ਸਾਡੇ ਨਾਲ ਤੁਰੋਗੇ ਤੇ ਅਸੀਂ ਉਨਾਂ ਗਾਂ ਕਾਰਵਾਈਆਂ ਪਾਵਾਂਗੇ ਜੇ ਤੁਸੀਂ ਨਹੀਂ ਆਓਗੇ ਤੇ ਜਿਹੜਾ ਕੰਮ ਹੋ ਗਿਆ ਸਾਡੇ ਲਈ ਫਿਰ ਇਹੇ ਵੀ ਬਹੁਤਾ ਗਾਂ ਤੋਂ ਅਸੀਂ ਭਾਈ ਕਿਸੇ ਨੂੰ ਹੱਥ ਨਹੀਂ ਲਾਉਣਾ ਸਾਧਾ ਦੇ ਲਿੰਕ ਬਹੁਤ ਸੈਂਟਰ ਤੱਕ ਹੈਗੇ ਤੇ ਸਾਨੂੰ ਇਹ ਪਰੇਸ਼ਾਨੀ ਆਉਂਦੀ ਆ ਅਸੀਂ ਜਦੋਂ ਪੁਲਿਸ ਨੂੰ ਬਾਬੇ ਤੇ ਹੋਰ ਕਾਰਵਾਈ ਕਰਨ ਨੂੰ ਕਹਿੰਦੇ ਉਹ ਕਹਿੰਦੇ ਅਸੀਂ ਤੁਹਾਡੇ ਤੇ ਕਰਦੇਾਂਗੇ ਤੇ ਇਹ ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਵਾ ਤੇ ਅਸੀਂ 9-10 ਦਿਨ ਹੋ ਗਏ ਉਹਦੇ ਘਰਾਂ ਨੂੰ ਨਹੀਂ ਗਏ ਇਸ ਕਰਕੇ ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਆ ਤੇ ਮੈਨੂੰ ਲੱਗਦਾ ਵੀ ਮੈਂ ਇਹ ਜਿਹੜਾ ਮਸਲਾ ਇਹ ਮੇਰਾ ਨਹੀਂ ਹੈ ਇਹ ਸਮੂਹ ਸਿੱਖਾਂ ਦਾ ਸਿਧਾਂਤਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਜ਼ੂਰੀ ਦੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੋਇ ਇੱਕ ਕਰਮਾ ਦਾ ਤੇ ਇੱਕ ਭੇਖੀ ਸਾਧ ਵੱਲੋਂ ਸਿੱਖਾਂ ਦੇ ਬਾਣਾ ਪਾ ਕੇ ਉੱਤੋਂ ਦੀ ਗੱਤਰੇ ਕਿਰਪਾਨ ਪਾ ਕੇ ਤੇਜ ਬੀਬੀਆਂ ਦੇ ਨਾਲ ਕੋ ਕਰਮ ਕਰਨ ਦਾ ਕਿਉਂਕਿ ਇਸ ਸਾਹ ਦਾ ਪਹਿਲੋ ਵਿਆਹ 20% ਨੇ ਕਰਵਾਇਆ ਸੀ ਕਿਉਂਕਿ ਉਹਦੇ ਬੀਬੀ ਨਾਲ ਜਾਇ ਸਬੰਧਾ ਸੰਬੰਧੀ ਕੋਈ ਗੱਲਬਾਤ ਹੋ ਗਈ ਸੀ ਫਿਰ ਇੱਕ ਬੀਬੀ ਸਾਡੇ ਕੋਲੇ ਆਈ ਉਹ ਪਰਚਾ ਹੋਇਆ ਇੱਕ ਸਾਨੂੰ ਇਹਨਾਂ ਦੀਆਂ ਵੀਡੀਓ ਚ ਮਿਲੀ ਇੱਕ ਬਾਹਰ ਬੈਠੀ ਆ ਇੱਕ ਪੰਜਾਬ ਬੈਠੀ ਆ ਤੇ ਜੇ ਅਸੀਂ ਪੁਲਿਸ ਸਾਡਾ ਸਾਥ ਦਿੰਦੀ ਜਾਂ ਪੁਲਿਸ ਸਾਡਾ ਸਾਥ ਲਈਦੀ ਅਸੀਂ ਅਨੇਕਾਂ ਹੀ ਇਹਨਾਂ ਦੀਆਂ ਗੱਲਾਂਬਾਤਾਂ ਸਾਹਮਣੇ ਰੱਖਦੇ ਪਰ ਸਾਨੂੰ ਹੁਣ ਸੰਗਤ ਦੀ ਬਹੁਤ ਲੋੜ ਆ ਪੰਥ ਦੀ ਸਾਨੂੰ ਲੋੜ ਆ ਤੇ ਮੈਂ ਅਡੀਕ ਕਰੂੰਗਾ 11 ਸਤੰਬਰ ਦਿਨ ਬੁੱਧਵਾਰ ਸਵੇਰੇ 10 ਵਜੇ ਤੇ ਆਪਾਂ ਦਾਸ 10:30 ਸਵਾ 10 ਜਾਂ 11 ਵਜੇ ਤੱਕ ਐਸਐਸਪੀ ਦਫ਼ਤਰ ਨੂੰ ਜਿਹੜਾ ਹੈਗਾ ਵੀ ਉਹ ਮੰਗ ਪੱਤਰ ਦੇਵਾਂਗੇ ਇਹ ਮੋਰਚਾ ਕੱਲ ਨੂੰ ਹੀ ਸ਼ੁਰੂ ਹੋਣਾ ਕੱਲ ਨੂੰ ਹੀ ਮੰਗ ਪੱਤਰ ਦਿੱਤਾ ਇਹਨਾਂ ਤੇ ਕੱਲ ਨੂੰ ਹੀ ਪਰਚਾ ਹੋ ਕੇ ਕੱਲ ਨੂੰ ਹੀ ਗ੍ਰੈਫਤਰੀ ਹੋਣੀ ਚਾਹੀਦੀ ਆ ਤੇ ਕੱਲ ਨੂੰ ਹੀ ਆਪਾਂ ਸਾਰਿਆਂ ਨੇ ਇਸ ਚੀਜ਼ ਦੇ ਵਿੱਚੋਂ ਫਾਰਗ ਹੋ ਜਾਣਾ ਤੇ ਜਿਹੜੇ ਦੂਜੇ ਸਾਧਨ ਦਾ ਜਿਹੜਾ ਸਾਡੇ ਕੋਲ ਸਿਸਟਮ ਆਇਆ ਉਹਨਾਂ ਤੇ ਵੀ ਆਪਾਂ ਕਾਰਵਾਈ ਥੋੜੇ ਕ ਦਿਨਾਂ ਦੇ ਵਿੱਚ ਪਾਈ ਦੇਣੀ ਹੈ ਜੇ ਤੁਸੀਂ ਸਾਡਾ ਸਾਥ ਦਓਗੇ ਜੇ ਸੰਗਤ ਸਾਡੇ ਸਾਥ ਦੇ ਲਈ ਕੱਲ ਨੂੰ ਨਾ ਆਈ ਤੇ ਫਿਰ ਅਸੀਂ ਦੂਜੇ ਸਾਥ ਵੀ ਛੱਡਦੇ ਨੇ ਭਾਈ ਜੇ ਤੁਸੀਂ ਸਾਡੇ ਨਾਲ ਤੁਰਦੇ ਹੀ ਨਹੀਂ ਹੈ ਫਿਰ ਮੁੜ ਕੇ ਸਾਨੂੰ ਕਹਿੰਨੇ ਵੀ ਮੈਰੋ ਜਿਹੜੇ ਕੰਮ ਨੂੰ ਹੱਥ ਪਾਉਂਦਾ ਉਹ ਤਾਂ ਹੋਰ ਉੱਪਰ ਨੂੰ ਜਾਣਾ ਆਉਣਾ ਹੀ ਆ ਭਾਈ ਜੇ ਤੁਸੀਂ ਸਾਡੇ ਨਾਲ ਨਹੀਂ ਕੱਢਦੇ